ਹਰ ਰੋਜ਼ ਪਰਦੇ ਉੱਠ ਰਹੇ ਹਨ, ਹਰ ਰੋਜ਼ ਚਿਹਰੇ ਤੇ ਉਹ ਨਾਮ ਅਕਾਲ ਪੁਰਖ ਸਾਹਮਣੇ ਲਿਆ ਰਹੇ ਹਨ, ਜਿਨ੍ਹਾਂ ਮੇਰੇ ਬੇਕਸੂਰ ਬੱਚੇ ਦੇ ਅਨਮੋਲ ਸਾਹਾਂ ਨੂੰ ਸਾਡੇ ਤੋਂ ਖੋਹਿਆ। ਮੈਂ ਵੀ ਅਕਸਰ ਸੋਚੀ ਪੈ ਜਾਂਦੀ ਹਾਂ ਸ਼ੁਭ ਕਿ ਅਕਾਲ ਪੁਰਖ ਤੇ ਛੱਡ ਮੈਂ ਕਿਤੇ ਆਪਣੇ ਫਰਜ਼ ਤੋਂ ਪਿੱਛੇ ਤਾਂ ਨਹੀਂ ਹਟ ਰਹੀ, ਪਰ ਨਹੀਂ ਪੁੱਤ, ਅਕਾਲ ਪੁਰਖ ਮੇਰੇ ਸਾਹਮਣੇ ਇਨਸਾਫ ਕਰ ਰਹੇ ਹਨ ਤੇ ਪੁੱਤ ਮੈਂ ਜਾਣਦੀ ਹਾਂ ਸਮਾਂ ਲੱਗ ਰਿਹਾ ਹੈ ਜਾਂ ਲੱਗੇਗਾ, ਪਰ ਉਹ ਚਿਹਰੇ ਜੱਗ ਜ਼ਾਹਿਰ ਵੀ ਹੋਣਗੇ ਤੇ ਇਨਸਾਫ ਵੀ ਹੋਏਗਾ। ਇਹ ਵਿਸ਼ਵਾਸ ਅਕਾਲ ਪੁਰਖ ਉੱਪਰ ਇੱਕ ਬਹਾਦਰ ਪੁੱਤ ਦੀ ਬਹਾਦਰ ਮਾਂ ਕਰ ਰਹੀ ਹੈ। ਇੱਕ ਵਾਰੀ ਫੇਰ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਸਿੱਧੂ ਮੂਸੇਵਾਲੇ ਦੇ ਹੱਸਦੇ ਚਿਹਰੇ ਦੀ ਤਸਵੀਰ, ਉਸ ਦਾ ਹੱਸਦਾ ਹੋਇਆ ਚਿਹਰਾ ਇਸ ਤਸਵੀਰ 'ਚ ਨਜ਼ਰ ਆ ਰਿਹਾ ਹੈ, ਫੋਟੋ ਸ਼ੇਅਰ ਕੀਤੀ ਹੈ ਤੇ ਨਾਲ ਇਹ ਭਾਵੁਕ ਕਰ ਦੇਣ ਵਾਲਾ ਨੋਟ ਲਿਖਿਆ ਹੈ, ਕਿਉਂਕਿ ਆਏ ਦਿਨ ਸਿੱਧੂ ਦੇ ਕਾਤਲਾਂ ਦਾ ਖੁਲਾਸਾ ਹੋ ਰਿਹਾ ਹੈ, ਕਿਸ ਤਰ੍ਹਾਂ ਪਲੈਨਿੰਗ ਹੋਈ, ਕਿੱਥੇ ਪਲੈਨਿੰਗ ਹੋਈ, ਕਿੱਥੇ ਟ੍ਰੇਨਿੰਗ ਕੀਤੀ ਗਈ ਤੇ ਕਿੱਦਾਂ ਹਥਿਆਰ ਆਏ, ਆਏ ਦਿਨ ਖਬਰਾਂ ਦੇ ਵਿੱਚ ਖਬਰਾਂ ਸਾਹਮਣੇ ਆ ਰਹੀਆਂ ਨੇ। ਤੇ ਸਿੱਧੂ ਮੂਸੇਵਾਲੇ ਦੀ ਮਾਤਾ ਇਸ ਪੋਸਟ ਦੇ ਰਾਹੀਂ ਇਹ ਜ਼ਾਹਿਰ ਕਰ ਰਹੇ ਹਨ ਕਿ ਉਹਨਾਂ ਨੂੰ ਰੱਬ ਤੇ ਕਿੰਨਾ ਜ਼ਿਆਦਾ ਵਿਸ਼ਵਾਸ ਹੈ ਕਿ ਉਹਨਾਂ ਦੇ ਪੁੱਤ ਨੂੰ ਇੱਕ ਦਿਨ ਜ਼ਰੂਰ ਇਨਸਾਫ ਮਿਲੇਗਾ, ਚਾਹੇ ਸਮਾਂ ਲੱਗ ਰਿਹਾ ਹੈ ਲੇਕਿਨ ਇਨਸਾਫ ਜ਼ਰੂਰ ਮਿਲੇਗਾ। ਤੁਹਾਡੀ ਜੋ ਵੀ ਰਾਏ ਹੈ ਮਾਂ ਚਰਨ ਕੌਰ ਦੀ ਇਸ ਪੋਸਟ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। ਹਰ ਰੋਜ਼ ਪਰਦੇ ਉੱਠ ਰਹੇ ਹਨ, ਹਰ ਰੋਜ਼ ਚਿਹਰੇ ਤੇ ਉਹ ਨਾਮ ਅਕਾਲ ਪੁਰਖ ਸਾਹਮਣੇ ਲਿਆ ਰਹੇ ਹਨ, ਜਿਨ੍ਹਾਂ ਮੇਰੇ ਬੇਕਸੂਰ ਬੱਚੇ ਦੇ ਅਨਮੋਲ ਸਾਹਾਂ ਨੂੰ ਸਾਡੇ ਤੋਂ ਖੋਹਿਆ। ਮੈਂ ਵੀ ਅਕਸਰ ਸੋਚੀ ਪੈ ਜਾਂਦੀ ਹਾਂ ਸ਼ੁਭ ਕਿ ਅਕਾਲ ਪੁਰਖ ਤੇ ਛੱਡ ਮੈਂ ਕਿਤੇ ਆਪਣੇ ਫਰਜ਼ ਤੋਂ ਪਿੱਛੇ ਤਾਂ ਨਹੀਂ ਹਟ ਰਹੀ, ਪਰ ਨਹੀਂ ਪੁੱਤ, ਅਕਾਲ ਪੁਰਖ ਮੇਰੇ ਸਾਹਮਣੇ ਇਨਸਾਫ ਕਰ ਰਹੇ ਹਨ ਤੇ ਪੁੱਤ ਮੈਂ ਜਾਣਦੀ ਹਾਂ ਸਮਾਂ ਲੱਗ ਰਿਹਾ ਹੈ ਜਾਂ ਲੱਗੇਗਾ, ਪਰ ਉਹ ਚਿਹਰੇ ਜੱਗ ਜ਼ਾਹਿਰ ਵੀ ਹੋਣਗੇ ਤੇ ਇਨਸਾਫ ਵੀ ਹੋਏਗਾ। ਇਹ ਵਿਸ਼ਵਾਸ ਅਕਾਲ ਪੁਰਖ ਉੱਪਰ ਇੱਕ ਬਹਾਦਰ ਪੁੱਤ ਦੀ ਬਹਾਦਰ ਮਾਂ ਕਰ ਰਹੀ ਹੈ। ਇੱਕ ਵਾਰੀ ਫੇਰ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਸਿੱਧੂ ਮੂਸੇਵਾਲੇ ਦੇ ਹੱਸਦੇ ਚਿਹਰੇ ਦੀ ਤਸਵੀਰ, ਉਸ ਦਾ ਹੱਸਦਾ ਹੋਇਆ ਚਿਹਰਾ ਇਸ ਤਸਵੀਰ 'ਚ ਨਜ਼ਰ ਆ ਰਿਹਾ ਹੈ, ਫੋਟੋ ਸ਼ੇਅਰ ਕੀਤੀ ਹੈ ਤੇ ਨਾਲ ਇਹ ਭਾਵੁਕ ਕਰ ਦੇਣ ਵਾਲਾ ਨੋਟ ਲਿਖਿਆ ਹੈ, ਕਿਉਂਕਿ ਆਏ ਦਿਨ ਸਿੱਧੂ ਦੇ ਕਾਤਲਾਂ ਦਾ ਖੁਲਾਸਾ ਹੋ ਰਿਹਾ ਹੈ, ਕਿਸ ਤਰ੍ਹਾਂ ਪਲੈਨਿੰਗ ਹੋਈ, ਕਿੱਥੇ ਪਲੈਨਿੰਗ ਹੋਈ, ਕਿੱਥੇ ਟ੍ਰੇਨਿੰਗ ਕੀਤੀ ਗਈ ਤੇ ਕਿੱਦਾਂ ਹਥਿਆਰ ਆਏ, ਆਏ ਦਿਨ ਖਬਰਾਂ ਦੇ ਵਿੱਚ ਖਬਰਾਂ ਸਾਹਮਣੇ ਆ ਰਹੀਆਂ ਨੇ। ਤੇ ਸਿੱਧੂ ਮੂਸੇਵਾਲੇ ਦੀ ਮਾਤਾ ਇਸ ਪੋਸਟ ਦੇ ਰਾਹੀਂ ਇਹ ਜ਼ਾਹਿਰ ਕਰ ਰਹੇ ਹਨ ਕਿ ਉਹਨਾਂ ਨੂੰ ਰੱਬ ਤੇ ਕਿੰਨਾ ਜ਼ਿਆਦਾ ਵਿਸ਼ਵਾਸ ਹੈ ਕਿ ਉਹਨਾਂ ਦੇ ਪੁੱਤ ਨੂੰ ਇੱਕ ਦਿਨ ਜ਼ਰੂਰ ਇਨਸਾਫ ਮਿਲੇਗਾ, ਚਾਹੇ ਸਮਾਂ ਲੱਗ ਰਿਹਾ ਹੈ ਲੇਕਿਨ ਇਨਸਾਫ ਜ਼ਰੂਰ ਮਿਲੇਗਾ। ਤੁਹਾਡੀ ਜੋ ਵੀ ਰਾਏ ਹੈ ਮਾਂ ਚਰਨ ਕੌਰ ਦੀ ਇਸ ਪੋਸਟ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।